ਭੁਰੀਆ ਤੇ ਮਨੀਸ਼, ਟੱਕਰ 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 ਟੱਕਰ, ਤਾੜੀਆਂ।
ਹਾਂ, ਓਏ ਡੱਗੋ ਵਾਲਾ ਆ
ਆਓ, ਆ ਕੀ ਹੋ ਗਿਆ?
ਆ ਬਿੱਲਾ भी देने का काम करेगा।
ਆ ਕੀ ਹੋ ਗਿਆ?
अरे भाई नरवाना वाले हो, जय मैच में मजा आ रहा हो तो एक किलकी मार दे भाई तकड़ी।
ਆਓ ਇੱਧਰ ਦੇਖ ਲੈ, ਇੱਧਰ ਦੇਖ ਲੈ, ਬਹੂ ਅਕਬਰਪੁਰੀਆ, ਮਨੀਸ਼ ਤੇ ਭੁਰੀਆ, ਭੁਰੀਆ ਤੇ ਮਨੀਸ਼, ਆਓ ਭੁਰੀਆ ਤੇ ਮਨੀਸ਼, ਟੱਕਰ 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 ਟੱਕਰ, ਤਾੜੀਆਂ।
हाँ हाँ हाँ, देखो।
ਆਓ ਦੇਖ ਲੈ ਭੁਰੀਆ ਮੇਰੇ ਵੀਰੋ ਕਬੱਡੀ ਪਾ ਰਿਹਾ, ਕਹਿੰਦੇ ਕਰਮਜੀਤ ਗਨਗਸ ਉਰਫ ਭੁਰੀਆ ਔਰ ਰਾਹੁਲ ਦਾ ਵੀਰ ਕਬੱਡੀ ਪਾ ਰਿਹਾ ਹੈ। ਪਰ ਇਹ ਮਨੀਸ਼ ਹੈ, ਇਹ ਮਨੀਸ਼ ਹੈ, ਇਹ ਮਨੀਸ਼ ਹੈ, ਇਹ ਸ਼ੀਲੂ ਕਿਆਲਾ।
बहू अकबर हे शीलू बलारा का छोटा भाई बहू अकबरपुरिया मनीष।
ਠਾ ਏ ਠਾ ਏ ਠਾ।
हाँ हाँ, ओ देख
ਗੋਰਾ ਅੱਜ ਤੇ ਕਹਿੰਦੇ ਲੋਟ ਹੀ ਨਹੀਂ ਆਉਂਦਾ, ਪਰ ਪੈਂਦੀ ਰੇਡ ਤੇ ਹੁਣ ਕੌਣ? ਡੱਗੋ ਵਾਲਾ ਕਹਿੰਦਾ ਐਡੀ ਕਿਹੜੀ ਗੱਲ ਐ, ਸਾਡੇ ਕੋਲੇ ਹਰ ਮਸਲੇ ਦਾ ਹੱਲ ਐ।
ਇੱਥੇ ਇੱਥੇ ਹਰ ਮਸਲੇ ਦਾ ਹੱਲ ਹੈ। ਉਧਰ ਸੰਜੇ।
ਰੇਡ ਪੈ ਰਹੀ ਆ, ਕਰਦੇ ਗੱਲ।
ਲਓ ਸਾਹਮਣੇ ਮੇਲਾ ਬਣ ਗਿਆ, ਮੇਲਾ ਬਣ ਗਿਆ, ਖਰਲ ਦਾ ਮੇਲਾ ਬਣ ਗਿਆ। ਲਓ ਸਾਹਮਣੇ ਕਬੱਡੀ ਪੈ ਗਈ। ਓਏ ਡੱਗੋ ਵਾਲਾ ਆ ਓਏ ਲਲਕਾਰਾ ਮਾਰ ਦੋ।
ਆ ਆ।